ਫਿਰੋਜਪੁਰ ਪੁਲਿਸ ਨੇ ਹੈਰੋਇਨ, ਪਿਸਤੌਲ ਅਤੇ ਹਥਿਆਰਾਂ ਸਮੇਤ ਪੰਜ ਨੂੰ ਕੀਤਾ ਕਾਬੂ। ਫਿਰੋਜਪੁਰ ਪੁਲਿਸ ਨੇ ਆਪਣੇ ਚੱਲ ਰਹੇ ਨਸ਼ਿਆਂ ਵਿਰੁੱਧ ਜੰਗ ਮੁਹਿੰਮ ਵਿੱਚ ਪੰਜ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਕੇ ਕਈ ਮਾਮਲਿਆਂ 'ਚ ਵੱਡੀ ਮਾਤਰਾ 'ਚ ਹੈਰੋਇਨ, ਅਫੀਮ ਅਤੇ ਗੈਰ ਕਾਨੂੰਨੀ ਹਥਿਆਰ ਬਰਾਮਦ ਕੀਤੇ ਹਨ। ਐਸਐਸਪੀ ਭੁਪਿੰਦਰ ਸਿੰਘ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਤਿੰਨ ਮਾਮਲਿਆਂ 'ਚ ਤਿੰਨ ਮੁਲਜ਼ਮਾਂ ਨੂੰ ਐਨਡੀਪੀਐਸ ਐਕਟ ਅਧੀਨ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਕੋਲੋਂ 2 ਕਿਲੋ 495 ਗ੍ਰਾਮ ਹੈਰੋਇਨ, 30 ਗ੍ਰਾਮ ਅਫੀਮ, ਦੋ ਮੋਟਰਸਾਈਕਲ ਅਤੇ ਦੋ ਮੋਬਾਈਲ ਫੋਨ ਬਰਾਮਦ ਹੋਏ ਹਨ ਅਤੇ ਅਸਲਾ ਐਕਟ ਵਿੱਚ ਦੋ ਮੁਲਜ਼ਮਾਂ ਨੂੰ ਦੋ ਪਿਸਤੌਲ, 32 ਬੋਰ, 17 ਕਾਰਤੂਸ, ਇੱਕ ਮੋਬਾਈਲ ਫੋਨ ਅਤੇ ਇੱਕ ਕਾਰ ਸਮੇਤ ਗ੍ਰਿਫਤਾਰ ਕੀਤਾ ਗਿਆ ਹੈ। ਇੱਕ ਮਾਮਲੇ ਵਿੱਚ ਬਲਵਿੰਦਰ ਸਿੰਘ ਉਰਫ ਬੱਬੂ, ਚਰਨਜੀਤ ਕੌਰ ਉਰਫ ਚੰਨੋ ਵਾਸੀ ਪਿੰਡ ਨਿਹਾਲੇਵਾਲਾ ਨੂੰ 1 ਕਿਲੋ 815 ਗ੍ਰਾਮ ਹੈਰੋਇਨ, ਦੋ ਮੋਬਾਈਲ ਅਤੇ ਇੱਕ ਮੋਟਰਸਾਈਕਲ ਸਮੇਤ ਅਤੇ ਦੂਜੇ ਮਾਮਲੇ 'ਚ ਪਿੰਡ ਕਿਲਚੇ ਬੰਨ ਤੋਂ 475 ਗ੍ਰਾਮ ਹੈਰੋਇਨ ਅਤੇ 30 ਗ੍ਰਾਮ ਅਫੀਮ ਬਰਾਮਦ ਕੀਤੀ ਗਈ ਹੈ। ਬਿਨਾਂ ਕਿਸੇ ਵਿਅਕਤੀ ਦੀ ਬਰਾਮਦਗੀ ਦੇ ਤੀਜੇ ਮਾਮਲੇ 'ਚ ਜਸਨਪ੍ਰੀਤ ਸਿੰਘ ਉਰਫ ਜਸਨ ਅਤੇ ਦੇਵ ਅਤੇ ਗੁਰਪ੍ਰਤਾਪ ਸਿੰਘ ਉਰਫ ਗੋਰਾ ਤੋਂ ਦੋ ਪਿਸਤੌਲ, 32 ਬੋਰ ਅਤੇ 17 ਜਿੰਦਾ ਕਾਰਤੂਸ ਬਰਾਮਦ ਕੀਤੇ ਗਏ ਹਨ। ਮੁਲਜ਼ਮਾਂ ਨੂੰ ਗੁਪਤ ਸੂਚਨਾ ਦੇ ਆਧਾਰ ਤੇ ਸੀਆਈਏ ਟੀਮ ਦੁਆਰਾ ਸਥਾਪਿਤ ਕੀਤੇ ਗਏ ਇੱਕ ਨਾਕੇ ਦੌਰਾਨ ਫਿਰੋਜ਼ਪੁਰ ਸਦਰ ਦੇ ਦੁਲਚੀ ਕੇ ਬੰਦ ਨੇੜੇ ਫੜਿਆ ਗਿਆ ਸੀ ਅਤੇ ਹਥਿਆਰ ਕਥਿਤ ਤੌਰ ਤੇ ਇੱਕ ਯੋਜਨਾਬੱਧ ਅਪਰਾਧ ਵਿੱਚ ਵਰਤਣ ਦੇ ਇਰਾਦੇ ਨਾਲ ਸਨ ਅਤੇ ਹੋਰ ਪੁੱਛਗਿੱਛ ਜਾਰੀ ਹੈ। ਜਾਂਚ ਦੌਰਾਨ ਹਰਜਿੰਦਰ ਸਿੰਘ ਉਰਫ ਸੰਨੀ ਸਾਹਮਣੇ ਆਇਆ, ਜਿਸ ਨੇ ਮਾਰਚ 2024 ਵਿੱਚ 100 ਗ੍ਰਾਮ ਹੈਰੋਇਨ ਦੀ ਬਰਾਮਦਗੀ ਤੇ ਮੱਖੂ ਪੁਲਿਸ ਸਟੇਸ਼ਨ 'ਚ ਐਨਡੀਪੀਐਸ ਐਕਟ ਤਹਿਤ ਮਾਮਲਾ ਦਰਜ ਕੀਤਾ ਗਿਆ ਹੈ। ਹੁਣ ਤੱਕ ਫਿਰੋਜ਼ਪੁਰ ਪੁਲਿਸ ਨੇ 1 ਮਾਰਚ ਤੋਂ ਐਨਡੀਪੀਐਸ ਐਕਟ ਤਹਿਤ 655 ਮਾਮਲੇ ਦਰਜ ਕੀਤੇ ਹਨ, 836 ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ ਅਤੇ ਲਗਭਗ 96 ਕਿਲੋ 687 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ। ਪੁਲਿਸ ਨੂੰ ਸ਼ੱਕ ਹੈ ਕਿ ਬਰਾਮਦ ਕੀਤੀ ਗਈ ਹੈਰੋਇਨ ਪਾਕਿਸਤਾਨ ਸਰਹੱਦ ਪਾਰ ਤੋਂ ਵਿਚੋਲਿਆਂ ਰਾਹੀਂ ਤਸਕਰੀ ਕੀਤੀ ਗਈ ਸੀ। ਐਸਐਸਪੀ ਨੇ ਕਿਹਾ ਕਿ ਇਸ ਮਾਮਲੇ ਦੀ ਜਾਂਚ ਜਾਰੀ ਹੈ ਅਤੇ ਆਉਣ ਵਾਲੇ ਦਿਨਾਂ ਵਿੱਚ ਹਰਜਿੰਦਰ ਸਿੰਘ ਅਤੇ ਬਰਾਮਦਗੀ ਸਮੇਤ ਹੋਰ ਗ੍ਰਿਫਤਾਰੀਆਂ ਹੋਣ ਦੀ ਵੀ ਸੰਭਾਵਨਾ ਦੱਸੀ ਜਾ ਰਹੀ ਹੈ।
ਫੜੀ ਹੈ ਜੀ ਔਰ ਕਿੰਨੇ ਬੰਦੇ ਫੜੇ ਹੈਗੇ ਨੇ ਜੀ?
ਯੁੱਧ ਨਸ਼ਿਆਂ ਵਿਰੁੱਧ ਚ ਸਾਡੀ ਫਿਰੋਜ਼ਪੁਰ ਪੁਲਿਸ ਨੂੰ ਬਹੁਤ ਵਧੀਆ ਸਫਲਤਾ ਹਾਸਲ ਹੋਈ, ਜਦੋਂ ਸਾਡੇ ਐਸਪੀਡੀ, ਡੀਐਸਪੀਡੀ, ਡੀਐਸਪੀ ਸਿਟੀ, ਸਾਡੇ ਸੀਆਈਏ ਇੰਚਾਰਜ ਵੱਲੋਂ, ਇਹਨਾਂ ਸਾਰੀ ਟੀਮ ਸਾਡੀ ਵੱਲੋਂ, ਜਿਹੜੀ ਸੀਆਈਏ ਦੀ ਟੀਮ ਵੱਲੋਂ ਬਹੁਤ ਵਧੀਆ ਕਾਰਗੁਜ਼ਾਰੀ ਦਿਖਾਉਂਦੇ ਹੋਏ 2 ਕਿਲੋ 495 ਗ੍ਰਾਮ ਹੈਰੋਇਨ, 30 ਗ੍ਰਾਮ ਅਫੀਮ ਤੇ ਦੋ ਮੋਟਰਸਾਈਕਲ ਤੇ ਦੋ ਮੋਬਾਈਲ ਫੋਨ ਬਰਾਮਦ ਕੀਤੇ ਆ ਤਿੰਨ ਵੱਖ-ਵੱਖ ਮੁਕੱਦਮੇ 'ਚ। ਤੇ ਇੱਕ ਹੋਰ ਮੁਕੱਦਮੇ 'ਚ ਅਸਲਾ ਐਕਟ ਦੇ ਵਿੱਚ, ਉਹਦੇ ਵਿੱਚ ਇੱਕ ਮੁਕੱਦਮੇ 'ਚ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਦੋ ਪਿਸਟਲ 32 ਬੋਰ ਸਮੇਤ 17 ਜ਼ਿੰਦਾ ਰੌਂਦ 32 ਬੋਰ ਤੇ ਇੱਕ ਮੋਬਾਈਲ ਫੋਨ, ਇੱਕ ਕਾਰ ਸਵਿਫਟ ਬਰਾਮਦ ਕੀਤੀ ਹੈ।
ਸਰ, ਜਿਹੜੀ ਜਿਹੜੀ ਹੈਰੋਇਨ ਫੜੀ ਹੈ ਸਰ, ਇਹ ਕਿੱਥੋਂ ਫੜੀ ਹੈਗੀ ਹੈ?
ਇਹ ਜਿਹੜਾ, ਹਾਂਜੀ,
ਉਹਦੇ ਵਿੱਚ ਜਿਹੜੇ ਮਹਿਲਾ ਵੀ ਹੈਗੀ ਹੈ ਸਰ, ਉਸ ਬਾਰੇ?
ਇਹਦੇ ਵਿੱਚ ਜੀ ਮੁਕੱਦਮਾ ਨੰਬਰ 176 ਦਰਜ ਕੀਤਾ ਹੈ ਥਾਣਾ ਸਦਰ ਫਿਰੋਜ਼ਪੁਰ 'ਚ। ਇੱਥੇ ਸੀਆਈਏ ਦੀ ਟੀਮ ਵੱਲੋਂ ਇਹਨਾਂ ਨੂੰ ਇਨਫੋਰਮੇਸ਼ਨ ਸੀਗੀ ਤੇ ਇਹਨਾਂ ਨੇ ਨਾਕਾਬੰਦੀ ਕੀਤੀ ਸੀ ਦੁਲਚੀ ਕੇ ਬੰਨ ਥਾਣਾ ਸਦਰ ਏਰੀਏ ਦੇ ਵਿੱਚ। ਉੱਥੇ ਬਲਵਿੰਦਰ ਸਿੰਘ ਉਰਫ ਬੱਬੂ, ਉਮਰ ਕਰੀਬ 30 ਸਾਲ ਹੈ, ਪੁੱਤਰ ਬਗੀਚਾ ਸਿੰਘ ਤੇ ਚਰਨਜੀਤ ਕੌਰ ਉਰਫ ਚੰਨੋ ਬਾਈ, ਉਮਰ 55 ਕੁ ਸਾਲ, ਪਤਨੀ ਬਗੀਚਾ ਸਿੰਘ, ਇਹ ਦੋਨੇ ਆ ਰਹੇ ਸੀ ਤੇ ਇਹਨਾਂ ਨੂੰ ਦੋਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਪਾਸੋਂ 1 ਕਿਲੋ 815 ਗ੍ਰਾਮ ਹੈਰੋਇਨ, ਦੋ ਮੋਬਾਈਲ ਫੋਨ ਤੇ ਇੱਕ ਮੋਟਰਸਾਈਕਲ ਇਹਨਾਂ ਤੋਂ ਬਰਾਮਦ ਹੋਇਆ ਜੀ।
ਸਾਰੇ ਰਿਸ਼ਤੇਦਾਰ ਸੀ ਆਪਸ 'ਚ?
ਇਹ ਮਾਂ ਪੁੱਤ ਹੈ ਜੀ? ਮਾਂ ਪੁੱਤ ਨੇ ਪਹਿਲਾਂ ਵੀ ਇਹਨਾਂ ਦੇ
ਇਹ ਮਾਂ ਪੁੱਤ ਹੈ ਜੀ। ਇਹਨਾਂ ਦਾ ਇੱਕ ਲੜਕਾ ਪਹਿਲਾਂ ਵੀ ਇਸੇ ਕੰਮ ਦੇ ਵਿੱਚ ਜੇਲ੍ਹ ਦੇ ਵਿੱਚ ਹੈ ਜੀ, ਉੱਤੇ ਪਰਚਾ ਦਰਜ ਹੈ।
ਸਾਰਾ ਟੱਬਰ ਹੀ ਵੇਚਦਾ ਸੀ ਜੀ?
ਹਾਂਜੀ।
ਕਿੱਥੋਂ ਦਾ ਰਹਿਣ ਵਾਲੇ ਸਰ?
ਇਹ ਜੀ ਆਪਣੇ ਪਿੰਡ ਨਿਹਾਲੇ ਵਾਲਾ, ਥਾਣਾ ਸਦਰ ਫਿਰੋਜ਼ਪੁਰ, ਨਿਹਾਲੇ ਵਾਲਾ ਕਿਲਚਾ।
ਜਿਹੜੇ ਸਰ ਵੈਪਨ ਫੜੇ ਹੈਗੇ ਜੀ?
ਇਹ ਵੈਪਨਸ ਇੱਕ ਦੂਸਰੇ ਮੁਕੱਦਮੇ ਦੇ ਵਿੱਚ ਮੁਕੱਦਮਾ ਨੰਬਰ 80 ਜਿਹੜਾ 25 ਆਰਮਜ਼ ਐਕਟ ਥਾਣਾ ਸਦਰ ਜ਼ੀਰਾ ਦੇ ਵਿੱਚ ਜਸ਼ਨਪ੍ਰੀਤ ਸਿੰਘ ਤੇ ਦੇਵ ਤੇ ਇੱਕ ਗੁਰਪ੍ਰਤਾਪ ਸਿੰਘ ਉਰਫ ਗੋਰਾ, ਇਹ ਦੋ ਜਣੇ ਤਾਂ ਉਥੋਂ ਦੇ ਸਦਰ ਜੀਰੇ ਦੇ ਤੇ ਸਿਟੀ ਜੀਰੇ ਦੇ ਰਹਿਣ ਵਾਲੇ ਆ ਤੇ ਇੱਕ ਤੀਸਰਾ ਵੀ ਸਿਟੀ ਧੱਕਾ ਬਸਤੀ ਸਿਟੀ ਜ਼ੀਰਾ ਦਾ, ਇਸ ਨੂੰ ਇਹਦੀ ਗ੍ਰਿਫਤਾਰੀ ਰਹਿੰਦੀ ਹੈ। ਦੋ ਜਣੇ ਗ੍ਰਿਫਤਾਰ ਕੀਤੇ ਆ। ਦੋ ਪਿਸਟਲ 32 ਬੋਰ, 17 ਜਿੰਦਾ ਰੌਂਦ 32 ਬੋਰ ਤੇ ਇੱਕ ਮੋਬਾਈਲ ਫੋਨ ਐਪਲ ਤੇ ਇੱਕ ਕਾਰ ਸਵਿਫਟ ਇਹਨਾਂ ਤੋਂ ਬਰਾਮਦ ਕੀਤੀ ਹੈ ਜੀ।
ਸਰ, ਇਹਨਾਂ ਨੇ ਕਿਸੇ ਨੂੰ ਅੰਜਾਮ ਦੇਣਾ ਸੀ ਵਾਰਦਾਤ ਨੂੰ? ਇਹ ਪਿਸਟਲ ਜਿਹੜੇ ਆ ਉਹ ਕਿੱਥੋਂ ਲੈ ਕੇ ਆਏ ਹੈਗੇ ਸੀਗੇ?
ਇਹ ਜਿਹੜੀ ਇਹਨਾਂ ਦੀ ਚੱਲ ਰਹੀ ਹੈ ਜੀ, ਹਜੇ ਪੁੱਛਗਿੱਛ ਚੱਲ ਰਹੀ ਹੈ। ਜਿਵੇਂ ਜਿਵੇਂ ਸਾਨੂੰ ਅੱਗੇ ਪਤਾ ਲੱਗੂਗਾ, ਇਹਦੇ ਜਿਹੜੇ ਸਾਥੀ ਇਹਨੇ ਦੱਸੇ ਆ ਇੱਕ ਦੋ ਜਣੇ, ਜਿਵੇਂ ਆ ਗੁਰਪ੍ਰਤਾਪ ਜਿਹੜਾ ਫੜਨ ਵਾਲਾ ਰਹਿੰਦਾ, ਮੇਨਲੀ ਇਸ ਤੇ ਲਾ ਰਹੇ ਆ ਵੀ ਇਹਨੇ ਸਾਨੂੰ ਹਥਿਆਰ ਦਿੱਤੇ ਆ ਤੇ ਬਾਕੀ ਜਿਹੜੇ ਪੁੱਛਗਿੱਛ ਜਦੋਂ ਉਹਨੂੰ ਵੀ ਫੜ ਲਾਂਗੇ, ਅੱਗੇ ਹੋਰ ਕੜੀਆਂ ਖੁੱਲਣਗੀਆਂ ਜੀ ਤੇ ਉਸ ਦੇ ਮੁਤਾਬਕ ਹੀ ਅੱਗੇ ਕਾਰਵਾਈ ਕਰ ਲਾਂਗੇ।
ਸਰ, ਜਿਹੜੇ ਮਾਂ ਪੁੱਤ ਫੜੇ ਗਏ ਨੇ, ਇਹਨਾਂ ਦੇ ਪਹਿਲੇ ਵੀ ਮਾਮਲਾ ਦਰਜ?
ਹਾਂਜੀ, ਇਹਨਾਂ ਤੇ ਹੈ ਨਹੀਂ, ਇਹਨਾਂ ਦਾ ਇੱਕ ਨਾਲ ਦਾ ਸਾਥੀ ਜਿਹੜਾ ਹੈਗਾ ਉਹ ਗ੍ਰਿਫਤਾਰ ਹੈ ਜੀ।
ਸਰ, ਤੁਸੀਂ ਕਹਿ ਰਹੇ ਇਹਨਾਂ ਦਾ ਬੇਟਾ ਇੱਕ ਅੰਦਰ ਵੀ ਹੈ।
ਬੇਟਾ, ਹਾਂਜੀ, ਇਹਨਾਂ ਦਾ ਬੇਟਾ ਹੈ, ਉਹ ਪਹਿਲਾਂ ਗ੍ਰਿਫਤਾਰ ਹੈ, ਉੱਤੇ ਪਰਚਾ ਐਨਡੀਪੀਐਸ ਦਾ।
ਸਰ, ਹੁਣ ਤੱਕ ਕਿੰਨੀ ਹੋ ਗਈ ਹੈ?
ਇਹ ਸਾਡੀ ਹੁਣ ਤੱਕ ਜੀ ਜਿਹੜੀ ਪਿਛਲੇ 1/3 ਤੋਂ ਲੈ ਕੇ 5/7 ਤੱਕ ਆਪਣੀ ਟੋਟਲ 500 655 ਮੁਕੱਦਮੇ ਦਰਜ ਕੀਤੇ ਐਨਡੀਪੀਐਸ ਦੇ, 836 ਜਣੇ ਗ੍ਰਿਫਤਾਰ ਕੀਤੇ ਆ ਤੇ 96 ਕਿਲੋ 687 ਗ੍ਰਾਮ ਹੁਣ ਤੱਕ ਜਿਹੜੀ ਹੈਰੋਇਨ ਹੈ ਆਪਾਂ ਕਰ ਲਈ ਜੀ।
ਇਹ ਪਿਛਲੇ 3 ਮਹੀਨੇ, 3 ਮਹੀਨੇ, 1 3 4।
ਆਹ ਪਿਛਲੇ 1/3 ਤੋਂ ਲੈ ਕੇ ਹੁਣ ਤੱਕ ਜੀ, ਹਾਂਜੀ, 4 ਮਹੀਨੇ।
ਇਹ ਕਿੱਥੋਂ, ਕਿਹੜੇ ਪਾਸੋਂ ਆਏ ਹੈਗੇ?
ਇਹ ਜਿਹੜੀ ਇਹਨਾਂ ਚੱਲ ਰਹੀ ਹੈ ਜੀ ਵੀ ਇਹ ਫਰਸਟ ਲਿੰਕ ਦੇ ਵਿੱਚ ਤਾਂ ਨਹੀਂ ਲੈ ਕੇ ਆਏ ਬਾਹਰ ਉਧਰੋਂ ਪਾਕਿਸਤਾਨ ਤੋਂ, ਜਿਨ੍ਹਾਂ ਨੇ ਵੀ ਉੱਥੋਂ ਲਈ ਹੋਣੀ ਹੈ ਉਸ ਤੋਂ ਅੱਗੇ ਜਿਹੜਾ ਇਹਨਾਂ ਤੋਂ ਪੁੱਛਗਿੱਛ ਚੱਲ ਰਹੀ ਹੈ, ਬੈਕਵਰਡ ਫਾਰਵਰਡ ਲਿੰਕੇਜ। ਇਹ ਅਗਲੇ 2 ਦਿਨਾਂ 'ਚ ਤੁਹਾਨੂੰ ਇਹ ਵੀ ਆਪਾਂ ਤੁਹਾਨੂੰ ਦੱਸਾਂਗੇ, ਹੋਰ ਰਿਕਵਰੀਜ਼ ਹੋਣ ਦੀ ਸੰਭਾਵਨਾ ਹੈ ਤੇ ਜਿਹੜੇ ਹੋਰ ਇਹਨਾਂ ਦੇ ਨਾਲ ਦੇ ਸਾਥੀ ਫੜਨ ਦੀ ਸੰਭਾਵਨਾ ਹੈ।